ਖੱਟੜ ਕੌਣ ਹੁੰਦਾ ਰੋਕਣੇ ਵਾਲਾ? ਅਸੀਂ ਖੱਟੜ ਨੂੰ ਕਹਿੰਦੇ ਬੰਦਾ ਬਣ ਜਾ ਬੰਦਾ। ਸਿੱਧਾ ਜਾਣਾ ਸੀ ਜਦੇ ਉਹਨਾਂ ਨੇ ਮਾਰ ਕੇ ਨਾ ਦੋ ਦੋ ਬਾਹਮਣੀ ਦੇ, ਅਸੀਂ ਆਪਣਾ ਜਦੇ ਅਰੈਸਟ ਕਰਕੇ ਆਪਣਾ ਸਰੈਂਡਰ ਕਰ ਲੈਣੇ, ਸਿੱਧੀ ਜੀ ਗੱਲ ਹੈ। ਉਹ ਇੰਨੇ ਗਏ ਮੁੱਠੀ ਜਾਏ।
ਤੁਸੀਂ ਰੋਕ ਨਹੀਂ ਪਾਓਗੇ। ਫਾਇਰ ਹੋਇਆ ਜਾਂ ਰਬੜ ਤੋਂ ਤੁਸੀਂ ਮਾਰਿਆ ਤੇ ਹਿਸਾਬ ਲਗਾ ਲਿਓ ਆਪਣਾ। ਫੇਰ ਵੱਢ ਕੇ ਲੈ ਜਾਵਾਂਗੇ।
ਇੱਧਰ ਖਾਲਸੇ ਹੈ। ਜਦੋਂ ਸਾਡੀ ਫੌਜ ਨੇ ਸਾਨੂੰ ਕਮਾਂਡ ਕਰਤੀ ਨਾ, ਆ ਸਾਹਮਣੇ ਅਸੀਂ ਰੇਂਜ ਤੇ ਛੱਡਣੇ ਨਹੀਂ ਹੈਗੇ ਸਾਹਮਣੇ। ਇਹਨਾਂ ਨੂੰ ਕਹਿ ਦਿਓ ਜੇ ਹੁਣ ਕਿਸੇ ਨੇ ਨਾ ਆ ਜਿਹੜੀਆਂ ਸਾਈਕਲ ਵਾਲੀਆਂ ਬੈਰਿੰਗ ਵਾਲੀਆਂ ਗੋਲੀਆਂ ਮਾਰੀਆਂ ਜਾਂ ਬੰਬ ਬੂੰਬ ਮਾਰਿਆ ਜਾਂ ਕਿਸੇ ਵੀ ਤਰ੍ਹਾਂ ਦੀ ਆਹ ਅਥਰੂ ਗੈਸ ਸਿੱਟੀ ਜਾਂ ਇਹਨਾਂ ਨੇ ਕੋਈ ਵੀ ਗਤੀਵਿਧੀ ਕਰੀ, ਵੀ ਅਸੀਂ ਬਖਸ਼ਣੇ ਕੋਈ ਨਹੀਂ ਹੈਗੇ। ਤੁਹਾਨੂੰ ਪਤਾ ਨਹੀਂ ਬਦਤਮੀਜੋ ਕਿ ਇਹ ਖਾਲਸੇ ਨੇ।
ਇਹਦੇ ਗੋਲੀ ਚਲਾਉਣ ਦਾ ਕੀ ਮਤਲਬ ਆ?
ਤਾਂ ਇੱਧਰ ਹੀ ਨਿਹੰਗ ਸਿੰਘਾਂ ਵੱਲੋਂ ਲਲਕਾਰ ਮਾਰੀ ਜਾ ਰਹੀ ਹੈ। ਉਧਰ ਦੂਸਰੇ ਪਾਸੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, ਉਹ ਵੀ ਤਿਆਰ ਬਰ ਤਿਆਰ ਖੜੇ ਹੋਏ ਨੇ। ਸਿਰਾਂ ਤੇ ਹੈਲਮਟ ਪਾ ਲਏ ਨੇ ਉਹਨਾਂ ਨੇ।
ਹੈਲਮਟ ਤਾਂ ਸਾਰਾ ਲੈ ਜਾਣੇ ਨੇ।
ਪਾ ਲਏ ਨੇ, ਤਾਂ ਲਗਾਤਾਰ ਲਲਕਾਰ ਮਾਰੀ ਜਾ ਰਹੀ ਹੈ।
ਬਾਬਾ ਜੀ, ਥੱਲੇ ਆਓ, ਇੱਥੇ ਉਧਰ ਰਹੋ, ਥੱਲੇ ਰਹੋ ਰੇਂਜ 'ਚ, ਉਹਦੇ ਪਰਦੇ 'ਚ ਰਹੋ।
ਕਿਆ ਰੇਂਜ ਤੇਰੇ ਸਾਹਮਣੇ ਸਪਸ਼ਟ ਰੇਂਜ ਹੈ। ਤੂੰ ਕਹਿ ਕਿਆ ਚੀਜ਼ ਹੈ ਤੁਸੀਂ?
ਬਾਬਾ
ਓ ਮੋਦੀ ਦੀਆਂ ਭੇਡਾਂ, go to back, go to back ਹੋ ਜਾਓ। ਆਪਣਾ ਕਹਿ ਦੋ ਖੱਟੜ ਨੂੰ ਕਿ ਖੱਟੜ, punjabi ਇਕੱਠੇ ਹੋ ਗਏ, ਤੇਰੀ ਗਲ 'ਚ ਪਾ ਦਿਆਂਗੇ ਤੇਰਾ ਸੌਦਾ। ਤੁਹਾਨੂੰ ਪਤਾ ਨਹੀਂ ਬਦਤਮੀਜੋ ਕਿ ਇਹ ਖਾਲਸੇ ਨੇ।
ਇਹਦੇ ਗੋਲੀ ਚਲਾਉਣ ਦਾ ਕੀ ਮਤਲਬ ਆ?
ਤਾਂ ਇੱਧਰ ਹੀ ਨਿਹੰਗ ਸਿੰਘਾਂ ਵੱਲੋਂ ਲਲਕਾਰ ਮਾਰੀ ਜਾ ਰਹੀ ਹੈ। ਉਧਰ ਦੂਸਰੇ ਪਾਸੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, ਉਹ ਵੀ ਤਿਆਰ ਬਰ ਤਿਆਰ ਖੜੇ ਹੋਏ ਨੇ। ਸਿਰਾਂ ਤੇ ਹੈਲਮਟ ਪਾ ਲਏ ਨੇ ਉਹਨਾਂ ਨੇ।
ਹੈਲਮਟ ਤਾਂ ਸਾਰਾ ਲੈ ਜਾਣੇ ਨੇ।
ਪਾ ਲਏ ਨੇ, ਤਾਂ ਲਗਾਤਾਰ ਲਲਕਾਰ ਮਾਰੀ ਜਾ ਰਹੀ ਹੈ।
ਬਾਬਾ ਜੀ, ਥੱਲੇ ਆਓ, ਇੱਥੇ ਉਧਰ ਰਹੋ, ਥੱਲੇ ਰਹੋ ਰੇਂਜ 'ਚ, ਉਹਦੇ ਪਰਦੇ 'ਚ ਰਹੋ।
ਕਿਆ ਰੇਂਜ ਤੇਰੇ ਸਾਹਮਣੇ ਸਪਸ਼ਟ ਰੇਂਜ ਹੈ। ਤੂੰ ਕਹਿ ਕਿਆ ਚੀਜ਼ ਹੈ ਤੁਸੀਂ?
ਬਾਬਾ
ਓ ਮੋਦੀ ਦੀਆਂ ਭੇਡਾਂ, go to back, go to back ਹੋ ਜਾਓ। ਆਪਣਾ ਕਹਿ ਦੋ ਖੱਟੜ ਨੂੰ ਕਿ ਖੱਟੜ, punjabi ਇਕੱਠੇ ਹੋ ਗਏ, ਤੇਰੀ ਗਲ 'ਚ ਪਾ ਦਿਆਂਗੇ ਤੇਰਾ ਸੌਦਾ। ਤੁਹਾਨੂੰ ਪਤਾ ਨਹੀਂ ਬਦਤਮੀਜੋ ਕਿ ਇਹ ਖਾਲਸੇ ਨੇ।
ਇਹਦੇ ਗੋਲੀ ਚਲਾਉਣ ਦਾ ਕੀ ਮਤਲਬ ਆ?
ਤਾਂ ਇੱਧਰ ਹੀ ਨਿਹੰਗ ਸਿੰਘਾਂ ਵੱਲੋਂ ਲਲਕਾਰ ਮਾਰੀ ਜਾ ਰਹੀ ਹੈ। ਉਧਰ ਦੂਸਰੇ ਪਾਸੇ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ, ਉਹ ਵੀ ਤਿਆਰ ਬਰ ਤਿਆਰ ਖੜੇ ਹੋਏ ਨੇ। ਸਿਰਾਂ ਤੇ ਹੈਲਮਟ ਪਾ ਲਏ ਨੇ ਉਹਨਾਂ ਨੇ।
ਹੈਲਮਟ ਤਾਂ ਸਾਰਾ ਲੈ ਜਾਣੇ ਨੇ।
ਪਾ ਲਏ ਨੇ, ਤਾਂ ਲਗਾਤਾਰ ਲਲਕਾਰ ਮਾਰੀ ਜਾ ਰਹੀ ਹੈ।
ਬਾਬਾ ਜੀ, ਥੱਲੇ ਆਓ, ਇੱਥੇ ਉਧਰ ਰਹੋ, ਥੱਲੇ ਰਹੋ ਰੇਂਜ 'ਚ।